ਪੁਲਿਸ ਦੀਆਂ ਮਾੜੀਆਂ ਖਬਰਾਂ ਤਾਂ ਬਹੁਤ ਸ਼ੇਅਰ ਕਰਦੇ ਹੋ, ਪਰ ਚੰਗੀ ਖਬਰ ਵੀ ਸ਼ੇਅਰ ਕਰਦੇ ਕਰੋ। ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਬੀਤੇ ਦਿਨੀ ਗੁਰਦਾਸਪੁਰ ਦੇ ਮਛਲੀ ਮਾਰਕੀਟ ਦੇ ਵਿੱਚ ਇੱਕ ਦੁਕਾਨ ਦੇ ਵਿੱਚ ਭਿਆਨਕ ਅੱਗ ਲੱਗ ਗਈ ਸੀ, ਜਿਹਦੇ ਵਿੱਚ ਕਿ ਐਸਐਚਓ ਨੇ ਉਸ ਅੱਗ ਉੱਤੇ ਕਾਬੂ ਪਾਉਣ ਵਾਸਤੇ ਅਹਿਮ ਭੂਮਿਕਾ ਨਿਭਾਈ ਸੀ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਵਾਹ ਵਾਹ ਜਿਹੜੀ ਪੁਲਿਸ ਦੀ ਕੀਤੀ ਜਾ ਰਹੀ ਸੀ। ਐਸਐਚਓ ਨੂੰ ਬਹੁਤ ਹੀ ਚੰਗੇ ਕੰਮ ਲਈ ਸ਼ਲਾਘਾ ਕੀਤੀ ਜਾ ਰਹੀ ਸੀ। ਇਸ ਨੂੰ ਲੈ ਕੇ ਗੁਰਦਾਸਪੁਰ ਦੇ ਸਮਾਜ ਸੇਵੀਆਂ ਨੇ ਅੱਜ ਉਸੇ ਐਸਐਚਓ ਗੁਰਮੀਤ ਸਿੰਘ ਦਾ ਸਨਮਾਨਿਤ ਕੀਤਾ, ਜਿੱਥੇ ਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਐਦਾਂ ਦੇ ਪੁਲਿਸ ਅਫਸਰ ਹਰ ਜ਼ਿਲ੍ਹੇ ਦੇ ਵਿੱਚ ਹੋਣੇ ਚਾਹੀਦੇ ਨੇ, ਜਿੱਥੇ ਕਿ ਲੋਕਾਂ ਦੀ ਜਾਨ ਮਾਲ ਦੀ ਰਾਖੀ ਜੋ ਕਰਦੇ ਨੇ। ਤਾਂ ਇਸ ਨੂੰ ਲੈ ਕੇ ਸਮਾਜ ਸੇਵੀਆਂ ਵੱਲੋਂ ਕਿਵੇਂ ਸਨਮਾਨਿਤ ਕੀਤਾ ਗਿਆ ਤੇ ਹੋਰ ਕੀ ਕਿਹਾ, ਤੁਸੀਂ ਉਹ ਵੀ ਸੁਣੋ।
ਇਸ ਮੌਕੇ ਇਹ ਕਹਿਣਾ ਚਾਹਾਂਗੇ ਕਿ ਜੀ ਅੱਜ ਤੋਂ ਇੱਕ ਮਹੀਨੇ ਪਹਿਲਾਂ ਗੁਰਦਾਸਪੁਰ 'ਚ ਇਮਾਮਬਾੜਾ ਚੌਂਕ 'ਚ ਇੱਕ ਬੜਾ ਵੱਡਾ ਅਗਜਣੀ ਦਾ ਹਾਦਸਾ ਹੋਇਆ ਸੀਗਾ ਜੀ। ਉਸ ਤੋਂ ਪਹਿਲਾਂ ਇੱਕ ਹਾਦਸਾ ਸਰਾਫਾ ਬਾਜ਼ਾਰ ਵਿੱਚ ਹੋਇਆ, ਉਸ ਤੋਂ ਬਾਅਦ ਇੱਕ ਹੁਣ ਖੋਖਾ ਸੜ ਗਿਆ ਜੀ। ਤੇ ਸ਼ਾਇਦ ਸਾਡੇ ਸ਼ਹਿਰ ਦੇ ਉੱਤੇ ਅਗਜਣੀ ਦੀ ਕੋਈ ਪ੍ਰਕੋਪ ਹੀ ਆਇਆ ਪਿਆ ਜੀ। ਤੇ ਕੱਲ ਵੀ ਜਦੋਂ ਪਤਾ ਲੱਗਾ ਜੀ ਕਿ ਗੈਸ ਸਿਲੰਡਰ ਦਾ ਇੱਕ ਹਾਦਸਾ ਹੋਇਆ, ਤੇ ਜਦੋਂ ਉਸ ਤੋਂ ਬਾਅਦ ਅਸੀਂ ਨਾ ਮੋਬਾਈਲ ਦੇ ਵਿੱਚ ਕਵਰੇਜ ਵੇਖੀਆਂ, ਜਿਹ 'ਚ ਅਸੀਂ ਵੇਖਿਆ ਕਿ ਸ਼ਹਿਰ ਦੇ ਜਿਹੜੇ ਐਸਐਚਓ ਸਾਹਿਬ ਗੁਰਮੀਤ ਸਿੰਘ ਜੀ ਹੈ, ਉਹਨਾਂ ਨੇ ਆਪਣੀ ਪੂਰੀ ਫੋਰਸ ਨਾਲ ਉੱਥੇ ਬੜਾ ਵੱਡਾ ਹੱਲਾ ਬੋਲੀ ਕੀਤਾ ਜੀ, ਪੂਰਾ ਸਿੰਘਮ ਵਾਲਾ ਹੀ ਰੋਲ ਇੱਕ ਪਲੇ ਕੀਤਾ ਜੀ। ਤੇ ਸਾਡੇ ਸ਼ਹਿਰ ਨੂੰ ਦੇਖੋ ਜੀ, ਇੰਨਾ ਬਹਾਦਰੀ ਨਾਲ ਉਹਨਾਂ ਨੇ ਕੰਮ ਕੀਤਾ ਕਿ ਉੱਥੇ ਜਾ ਕੇ ਅੱਗ ਲੱਗੇ ਸਿਲੰਡਰ ਨੂੰ ਚ- ਉਹਨੂੰ ਪਾਣੀ ਪਾ ਕੇ, ਰੇਤ ਪਾ ਕੇ, ਚੱਕ ਕੇ ਲਿਆ ਕੇ ਆਂਦੇ ਪਏ ਆ। ਆਪਣੀ ਜਾਨ ਤੋਂ ਜਾਨ ਦਾ ਵੀ ਪਰਵਾਹ ਨਹੀਂ ਕੀਤੀ ਉਹਨਾਂ ਨੇ ਉਸ ਵੇਲੇ ਦੇ ਜਿਹੜੇ ਹਾਲਾਤ ਸੀਗੇ, ਕਿਉਂਕਿ ਉਹਦੇ ਨਾਲ ਦੀ ਦੁਕਾਨ ਜਿਹੜੀ ਹੈ, ਦੇਖੋ ਜਦੋਂ ਅਸੀਂ ਹਾਦਸੇ ਤੋਂ ਬਚ ਜਾਂਦੇ ਹਾਂ ਨਾ, ਉਦੋਂ ਸਾਨੂੰ ਪਤਾ ਨਹੀਂ ਲੱਗਦਾ ਵੀ ਕੀ ਹੋਇਆ। ਸਰ, ਉਹਦੇ ਨਾਲ ਦੀ ਦੁਕਾਨ ਇੱਕ ਪੇਂਟ ਦੀ ਦੁਕਾਨ ਹੈ, ਜਿਹੜੀ ਪੈਟਰੋਲੀਅਮ ਪ੍ਰੋਡਕਟ ਅਸੀਂ ਕਹਿ ਸਕਦੇ ਹਾਂ। ਜੇਕਰ ਅੱਗ ਫੈਲ ਜਾਂਦੀ ਤੇ ਕੱਲ ਸਾਡੀ ਇੱਕ ਹੋਰ ਬਾਜ਼ਾਰ ਜਿਹੜਾ ਸੀਗਾ, ਉਹਦਾ ਬੜਾ ਵੱਡਾ ਖਰਾਬਾ ਹੋ ਜਾਣਾ ਸੀਗਾ। ਤੇ ਜਦੋਂ ਅਸੀਂ ਇਹਨਾਂ ਦੀ ਉੱਥੇ ਜੋ ਇਹਨਾਂ ਨੇ ਕੀਤਾ ਉਸ ਵੇਲੇ, ਜੋ ਇੰਨੀ ਦਲੇਰੀ ਨਾਲ ਆਪਣੀ ਫੋਰਸ ਨਾਲ ਉਹ ਜਿਹੜਾ ਸਿਲੰਡਰ ਚੁੱਕ ਰਿਹਾ, ਪਾਣੀ ਪਾ ਰਿਹਾ, ਰੇਤ ਪਾ ਰਿਹਾ, ਸਰ ਕੱਲ ਤੇ ਇਹਨਾਂ ਨੇ ਜਿਹੜੀ ਪੁਲਿਸ ਦੀ ਜਿਹੜੀ ਪ੍ਰਵਿਰਤੀ ਹੁੰਦੀ ਹੈ, ਉਹੀ ਛਵੀ ਚੇਂਜ ਕਰਤੀ ਕਿ ਵੀ ਸ਼ਹਿਰ ਦਾ ਜਿਹੜਾ ਐਸਐਚਓ ਹੈ, ਉਹ ਖੁਦ ਜਾ ਕੇ ਇੰਨਾ ਕੁਝ ਕਰ ਰਿਹਾ। ਤੇ ਮੈਂ ਤੁਹਾਨੂੰ ਕੀ ਦੱਸਾਂ ਕਿ ਅਸੀਂ ਉਹਨਾਂ ਨੂੰ ਕੀ ਸਨਮਾਨਿਤ ਕਰਨਾ। ਕੱਲ ਤਾਂ ਸਮਝ ਲਓ ਸਾਡਾ ਸ਼ਹਿਰ ਹੀ ਬਚ ਗਿਆ ਜੀ। ਮੈਂ ਤੇ ਕਹਾਂਗਾ ਕਿ ਆਪਣੇ ਸ਼ਹਿਰ ਦੇ ਵੱਡੇ ਪੁਲਿਸ ਅਫਸਰਾਂ ਨੂੰ ਵੀ ਇੱਕ ਆਪਣੇ ਵੱਲੋਂ ਇੱਕ ਆਗ੍ਰਹਿ ਕਰਾਂਗਾ ਕਿ ਇਹ ਜਿਹੜਾ ਇਹਨਾਂ ਨੇ ਕੰਮ ਕੀਤਾ, ਇਹਦੇ ਵਾਸਤੇ ਇਹਨਾਂ ਨੂੰ ਸਨਮਾਨਿਤ ਕਰਨ। ਅੱਗੇ ਪੰਦਰਾਂ ਅਗਸਤ ਆ ਰਹੀ ਹੈ, ਕੱਲ ਪਰਸੋਂ ਕਿਤੇ ਨਾ ਕਿਤੇ ਮੈਂ ਆਪਣੇ ਸ਼ਹਿਰ ਦੇ ਲੀਡਰ ਨੂੰ ਕਹਾਂਗਾ ਕਿ ਇਹਨਾਂ ਨੂੰ ਆ ਕੇ ਸਨਮਾਨਿਤ ਕਰਨ, ਕਿਉਂਕਿ ਇਹ ਜਿਹੜੀ ਇਹਨਾਂ ਨੇ ਇੱਕ ਸੋਚ ਜਗਾਈ ਹੈ ਨਵੀਂ, ਇਹ ਸਰ ਬੜੀ ਉੱਚੀ ਸੋਚ ਹੈ। ਬਾਕੀ ਮੈਂ ਫਿਰ ਦੁਬਾਰਾ ਇੱਕ ਵਾਰੀ ਕਹਾਂਗਾ ਸਰ, ਸਲੂਟ ਹੈ ਗੁਰਮੀਤ ਜੀ ਨੂੰ, ਜਿਨੇ ਮੇਰੇ ਪਿਆਰੇ ਗੁਰਦਾਸਪੁਰ ਸ਼ਹਿਰ ਦੀ ਇੱਕ ਮਾਰਕੀਟ ਨੂੰ ਆਪਣੇ ਹੱਥਾਂ ਨਾਲ, ਆਪਣੀ ਦਲੇਰੀ ਨਾਲ, ਆਪਣੀ ਸੋਚ ਨਾਲ, ਆਪਣੀ ਫੌਜ ਨਾਲ ਬਚਾਇਆ।
ਵੇਖੋ ਜੀ, ਜਿਹੜਾ ਕੱਲ੍ਹ ਇੰਸੀਡੈਂਟ ਹੋਇਆ ਹੋਇਆ ਸੀਗਾ, ਅਸੀਂ ਕੱਲ੍ਹ ਨਾ ਸੀਨੀਅਰ ਅਫਸਰਾਂ ਦੇ ਮਾਨਯੋਗ ਜੀ ਵੱਲੋਂ ਸਾਨੂੰ ਹਦਾਇਤਾਂ ਸੀ ਵੀ ਮਾਰਕੀਟਾਂ ਦੀ ਚੈੱਕ ਕੀਤੀ ਜਾਵੇ। ਤੇ ਅਸੀਂ ਉਸ ਟਾਈਮ ਬਾੜਾ ਚੌਂਕ 'ਤੇ ਸੀਗੇ ਤੇ ਦੇਖਿਆ ਜੀ ਇੱਕ ਅ, ਰਿਸ਼ੂ ਦੀ ਦੁਕਾਨ ਆ ਤੇ ਦੀਪੂ ਦੀ ਦੁਕਾਨ, ਉੱਥੇ ਅੱਗ ਲੱਗੀ ਹੋਈ ਸੀ, ਜਿੱਥੇ ਮੌਕੇ 'ਤੇ ਪਹੁੰਚ ਕੇ ਅਸੀਂ ਜਿਹੜਾ ਉਹਨੂੰ ਫਸਟ ਏਡ ਦੇ ਤੌਰ 'ਤੇ ਉੱਥੇ ਸਿਲੰਡਰ ਕੱਢਿਆ ਤੇ ਬਾਕੀ ਅੱਗ ਬੁਝਾਈ ਪਾਣੀ ਦੇ ਨਾਲ।
ਅੱਜ ਉਸ ਦੇ ਇਵਜ਼ ਦੇ ਵਿੱਚ ਵੇਖੋ ਜੀ, ਗਗਨ ਸ਼ਰਮਾ ਜੀ ਜਿਹੜੇ ਸਾਡੇ ਸੀਏ ਨੇ ਤੇ ਬੜੇ ਸਮਾਜ ਸੇਵੀ ਨੇ, ਉਹ ਆਏ ਨੇ ਤੇ ਉਹਨਾਂ ਨੇ ਸਨਮਾਨਿਤ ਕੀਤਾ। ਬੜੇ ਦਿਲ ਨੂੰ ਖੁਸ਼ੀ ਤੇ ਸਕੂਨ ਮਹਿਸੂਸ ਹੋਇਆ ਵੀ ਸਾਡੇ ਜਿਹੜਾ ਅਸੀਂ ਅਜੇ ਕੱਲ੍ਹ ਹੀ ਇਹ ਚੀਜ਼ ਹੋਈ ਹੈ ਤਾਂ ਅੱਜ ਹੀ ਉਹ ਸਨਮਾਨ ਦੇਣ ਆ ਗਏ ਤੇ ਦਿਲ ਨੂੰ ਚੰਗਾ ਲੱਗਾ ਬਹੁਤ ਵਧੀਆ ਵੀ ਬਹੁਤ ਵਧੀਆ ਸਾਨੂੰ ਇਹਨਾਂ ਨੇ ਐਪਰੀਸ਼ੀਏਟ ਕੀਤਾ ਜੀ। ਵੇਖੋ ਜੀ, ਉਹਦੇ ਨਾਲ ਕੀ ਮੋਟੀਵੇਸ਼ਨ ਮਿਲਦੀ ਹੈ, ਉਹਦੇ ਨਾਲ ਅਸੀਂ ਹੋਰ ਬੂਸਟ ਹੁੰਦੇ ਹਾਂ ਵੀ ਸਾਨੂੰ ਇੱਕ ਕੰਮ ਕਰਨ ਵਿੱਚ ਜੇ ਅਸੀਂ ਕਰਦੇ ਹਾਂ ਤਾਂ ਉਹਦੇ ਵਿੱਚ ਇੱਕ ਇਨਾਮ ਮਿਲਦਾ, ਇੱਕ ਸਾਨੂੰ ਸਪੋਰਟ ਮਿਲਦੀ ਹੈ ਸਮਾਜ ਦੀ। ਅਤੇ ਹਮੇਸ਼ਾ ਚਾਹੇ ਕੋਈ ਵੀ ਲੈਵਲ 'ਤੇ ਕੋਈ ਵੀ ਕਰਦਾ, ਚਾਹੇ ਉਹ ਕਾਂਸਟੇਬਲ ਤੋਂ ਲੈ ਕੇ ਸੀਨੀਅਰ ਅਫਸਰਾਂ ਤੱਕ ਵੀ ਹੈ, ਉਹਨਾਂ ਨੂੰ ਸਨਮਾਨਿਤ ਕਰਨਾ ਚਾਹੀਦਾ ਜੀ।
ਪੁਲਿਸ ਅਫਸਰਾਂ ਦਾ।
ਵੇਖੋ ਜਿਹੜੀ ਪੁਲਿਸ ਅਫਸਰ ਆ ਨਾ ਜੀ, ਇਹ ਸਮਾਜ ਦੇ ਵਿੱਚ ਇੱਕ ਪਬਲਿਕ ਸਰਵੈਂਟ ਨੇ। ਸਾਨੂੰ ਸਮਾਜ ਦੇ ਨਾਲ ਬੜੇ ਪਿਆਰ ਦੇ ਨਾਲ, ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ, ਜੇ ਬੱਚੇ ਨੇ ਤਾਂ ਉਹਨਾਂ ਨੂੰ ਪਿਆਰ ਕਰਨਾ ਚਾਹੀਦਾ, ਵੱਡਿਆਂ ਨੇ ਤਾਂ ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ। ਅਸੀਂ ਉਹਨਾਂ ਕੋਲ ਆਸ਼ੀਰਵਾਦ ਲਈਏ, ਉਹਨਾਂ ਕੋਲ ਬਲੈਸਿੰਗ ਲਈਏ। ਉਹਨਾਂ ਕੋਲ ਇੱਕ ਜੀਵਨ ਦਾ ਤਜਰਬਾ ਹੁੰਦਾ ਵੱਡਿਆਂ ਦੇ ਕੋਲ, ਉਹ ਸਾਨੂੰ ਸਿੱਖਣ ਵਾਸਤੇ ਉਹਨਾਂ ਕੋਲ ਬਹੁਤ ਕੁਛ ਮਿਲਦਾ। ਸਾਨੂੰ ਉਹ ਚੰਗੀਆਂ ਚੀਜ਼ਾਂ, ਮਾੜੀਆਂ ਚੀਜ਼ਾਂ ਬਾਰੇ ਦੱਸਦੇ ਵੀ ਆਹ ਚੀਜ਼ ਚੰਗੀ ਆਹ ਕਰੋ, ਆਹ ਚੀਜ਼ ਮਾੜੀ ਆਹ ਨਾ ਕਰੋ। ਅਤੇ ਇਹ ਚੀਜ਼ ਸਮਾਜ ਦੇ ਵਿੱਚ ਇੱਕ ਬੜੀ ਲਾਹੇਵੰਦ, ਫਾਇਦੇਮੰਦ ਹੁੰਦੀ ਹੈ ਜੀ। ਲੇਕਿਨ ਅਸੀਂ ਜਦੋਂ ਇੱਕ ਸਮਾਜ ਦੇ ਨਾਲ ਜੁੜ ਟੁੱਟ ਜਾਂਦੇ ਹਾਂ ਨਾ ਜੀ, ਨਹੀਂ, ਅਸੀਂ ਪੁਲਿਸ ਜਿਹੜਾ ਵਾ ਸਮਾਜ ਦਾ ਹੀ ਅੰਗ ਆ, ਅਸੀਂ ਸਾਰੇ ਇੱਕੋ ਪਰਿਵਾਰਾਂ ਦੇ ਵਿੱਚੋਂ ਆ। ਜਦੋਂ ਉਸੇ ਪਰਿਵਾਰ ਦੇ ਵਿੱਚੋਂ ਅਸੀਂ ਵਰਦੀ ਪਾ ਲੈਂਦੇ ਹਾਂ ਤਾਂ ਅਸੀਂ ਪੁਲਿਸ ਵਾਲੇ ਹੋ ਜਾਂਦੇ ਹਾਂ, ਪਰ ਹੈਗਾ ਅਸੀਂ ਸਮਾਜ ਦਾ ਹਿੱਸਾ। ਮੈਨੂੰ ਤਾਂ ਇਹ ਮੇਰਾ ਸੋਚ ਆ ਵੀ ਮੈਂ ਜੇ ਸਕੂਲ, ਕਾਲਜਾਂ ਜਿੱਥੇ ਵੀ ਜਾਂਦਾ ਅਤੇ ਜੇ ਕੋਈ ਮੈਨੂੰ ਬੱਚਾ ਮਿਲਦਾ ਤਾਂ ਉਹਨੂੰ ਮੈਂ ਪਿਆਰ ਦੇ ਨਾਲ ਮਿਲਦਾ ਵਾਂ। ਜੇ ਕੋਈ ਵੱਡੇ ਮਿਲਦੇ, ਜਦੋਂ ਮੈਂ ਕਾਲਜ ਦੇ ਵਿੱਚ ਵੱਡਿਆਂ ਦੇ ਮੈਂ ਗੋਡੀਂ ਹੱਥ, ਪੈਰੀਂ ਹੱਥ ਲਾਉਂਦਾ ਤਾਂ ਮੈਨੂੰ ਬਹੁਤ ਚੰਗਾ ਲੱਗਦਾ, ਉਹ ਆਸ਼ੀਰਵਾਦ ਦਿੰਦੇ ਨੇ ਅਤੇ ਉਹਨਾਂ ਕੋਲ ਤਜਰਬੇ ਦੀਆਂ ਗੱਲਾਂ ਸਿੱਖਣ ਨੂੰ ਮਿਲਦੀਆਂ ਨੇ।
ਟੀਮ ਦਾ ਕਿੰਨਾ ਕੁ ਸਹਿਯੋਗ ਰਿਹਾ ਕੱਲ੍ਹ ਦੇ?
ਮੇਰੀ ਟੀਮ ਦਾ ਵੇਖੋ ਜੀ ਬਹੁਤ ਜ਼ਿਆਦਾ ਸਪੋਰਟ ਸੀ। ਸਾਰੀ ਟੀਮ ਨੇ, ਸਾਡੀ ਐਸ ਐਸ ਜੀ ਟੀਮ ਨੇ ਇਹ ਸਾਨੂੰ ਉੱਚ ਅਫਸਰਾਂ ਵੱਲੋਂ ਹੀ ਮੋਟੀਵੇਟ ਕੀਤਾ ਵੀ ਤੁਸੀਂ ਸਮਾਜ ਦੇ ਵਿੱਚ ਜਿਹੜਾ ਵਧੀਆ ਵਿਚਰੋ, ਸਮਾਜ ਦੇ ਨਾਲ ਜੁੜ ਕੇ ਰਹੋ, ਸਮਾਜ ਦਾ ਅਸੀਂ ਇੱਕ ਅੰਗ ਹਾਂ।